A square plus B square plus 2AB। ਇਸ ਫਾਰਮੂਲੇ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਵਾਰ ਤੇ ਕਿੱਥੇ-ਕਿੱਥੇ ਵਰਤਿਆ ਹੈ? ਕੀ ਤੁਹਾਨੂੰ ਦੱਸਿਆ ਗਿਆ ਹੈ ਕਿ ਇਹ ਫਾਰਮੂਲਾ ਤੁਹਾਡੀ ਡੇਲੀ ਲਾਈਫ ਦੇ ਵਿੱਚ ਕਿੱਥੇ ਕੰਮ ਆਉਣ ਵਾਲਾ ਹੈ? ਇੰਡੀਆ ਇੱਕ ਅਜਿਹਾ ਦੇਸ਼ ਹੈ ਜਿੱਥੇ ਹਰ ਸਾਲ ਇੰਨੇ ਇੰਜੀਨੀਅਰ ਬਣਦੇ ਨੇ ਜਿੰਨੀ ਸਵਿਟਜ਼ਰਲੈਂਡ ਦੇਸ਼ ਦੀ ਆਬਾਦੀ ਹੈ। ਵੈਸੇ ਤਾਂ ਇਹ ਮਾਣ ਵਾਲੀ ਗੱਲ ਹੈ, ਪਰ ਇੰਨੇ ਜ਼ਿਆਦਾ ਇੰਜੀਨੀਅਰ ਹੋਣ ਦੇ ਬਾਵਜੂਦ ਵੀ ਅੱਜ ਸਾਡੇ ਦੇਸ਼ ਦੇ ਕੋਲ ਨਾ ਤਾਂ ਆਪਣਾ ਕੋਈ ਗੂਗਲ ਹੈ ਤੇ ਨਾ ਹੀ ਆਪਣਾ ਕੋਈ ਮਾਈਕਰੋਸਾਫਟ ਹੈ। ਅਸੀਂ ਆਪਣੀ ਪੂਰੀ ਸਟੂਡੈਂਟ ਲਾਈਫ ਉਹਨਾਂ ਚੀਜ਼ਾਂ ਨੂੰ ਪੜ੍ਹਨ ਅਤੇ ਰਟਣ ਦੇ ਵਿੱਚ ਲਾ ਦਿੰਦੇ ਹਾਂ ਜਿਹੜੀਆਂ ਚੀਜ਼ਾਂ ਸਾਡੇ ਪੂਰੀ ਜ਼ਿੰਦਗੀ ਕਿਤੇ ਵੀ ਕੰਮ ਨਹੀਂ ਆਉਂਦੀਆਂ। ਇੰਡੀਆ ਦੇ ਵਿੱਚ ਐਜੂਕੇਸ਼ਨ ਸਿਰਫ ਇੱਕ ਬਿਜ਼ਨਸ ਹੈ ਜਿੱਥੇ ਲੋਕਾਂ ਨੂੰ ਡਿਗਰੀ ਦਿੱਤੀ ਜਾਂਦੀ ਹੈ। ਹੁਣ ਇਹੀ ਸਵਾਲ ਖੜਾ ਹੋ ਰਿਹਾ ਕਿ ਇੰਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਇੰਨੀਆਂ ਗਲਤ ਚੀਜ਼ਾਂ ਕਿਵੇਂ ਆ ਗਈਆਂ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਚੀਜ਼ ਦਾ ਹੀ ਰਿਪਲਾਈ ਦੇਵਾਂਗੇ ਜਾਂ ਇਹਨਾਂ ਚੀਜ਼ਾਂ ਦੇ ਹੀ ਜਵਾਬ ਦੇਵਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਕਿਉਂ ਇੰਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਐਜੂਕੇਸ਼ਨ ਅਤੇ ਸਿਸਟਮ ਦੋਨੋਂ ਹੀ ਗਾਇਬ ਨੇ? ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੰਡੀਅਨ ਐਜੂਕੇਸ਼ਨ ਸਿਸਟਮ ਦੇ ਕੁਝ ਕਾਲੇ ਸੱਚ ਦੱਸੂੰਗਾ, ਜਿਨ੍ਹਾਂ ਨੂੰ ਦੇਖਣ ਤੋਂ ਬਾਅਦ ਸ਼ਾਇਦ ਤੁਹਾਡਾ ਵੀ ਸੋਚਣ ਦਾ ਨਜ਼ਰੀਆ ਬਦਲ ਜਾਵੇਗਾ, ਤੇ ਜਦੋਂ ਇਨਸਾਨ ਦਾ ਸੋਚਣ ਦਾ ਨਜ਼ਰੀਆ ਬਦਲਦਾ ਹੈ ਤਾਂ ਉਹ ਕੁਝ ਵੱਡਾ ਜ਼ਰੂਰ ਕਰਦਾ ਹੈ। ਅੱਜ ਦਾ ਜ਼ਮਾਨਾ ਇੰਨਾ ਜ਼ਿਆਦਾ ਤੇਜ਼ ਹੈ ਜਾਂ ਕਹੀਏ ਫਾਸਟ ਹੈ ਕਿ ਅੱਜ ਦੇ ਸਮੇਂ ਜਿਹੜਾ 1 ਸਾਲ ਪੁਰਾਣਾ ਆਈਫੋਨ ਹੁੰਦਾ ਹੈ, ਉਸ ਨੂੰ ਵੀ ਆਊਟਡੇਟਡ ਕਿਹਾ ਜਾਂਦਾ ਹੈ, ਤੇ 5 ਸਾਲ ਪੁਰਾਣੇ ਫੋਨ ਨੂੰ ਤਾਂ ਲੋਕ ਸਮਾਰਟਫੋਨ ਸਮਝਦੇ ਹੀ ਨਹੀਂ। ਪਰ ਜਿਹੜੀ ਚੀਜ਼ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ, ਉਹ ਚੀਜ਼ ਹੈ ਜੀ ਐਜੂਕੇਸ਼ਨ, ਤੇ ਇੰਡੀਆ ਦਾ ਐਜੂਕੇਸ਼ਨ ਸਿਸਟਮ ਬਹੁਤ ਜ਼ਿਆਦਾ ਆਊਟਡੇਟਡ ਹੈ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਇੰਡੀਆ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹ ਬਸ ਸਿਰਫ ਕੰਪੀਟੀਸ਼ਨ ਤੇ ਬੇਸਡ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀਆਂ ਐਜੂਕੇਸ਼ਨ ਸਿਸਟਮ ਦੇ ਵਿੱਚ ਇੰਨੀਆਂ ਜ਼ਿਆਦਾ ਖਰਾਬੀਆਂ ਨੇ, ਇਹਨਾਂ ਸਾਰੀਆਂ ਖਰਾਬੀਆਂ ਦੀ ਵਜ੍ਹਾ ਕੀ ਹੈ? ਇੰਡੀਅਨ ਐਜੂਕੇਸ਼ਨ ਦੀ ਜਿਹੜੀ ਸਭ ਤੋਂ ਜ਼ਿਆਦਾ ਮਾੜੀ ਚੀਜ਼ ਹੈ, ਉਹ ਹੈ ਜੀ ਕੰਪੀਟੀਸ਼ਨ। ਇਹ ਐਜੂਕੇਸ਼ਨ ਸਿਸਟਮ ਤੁਹਾਨੂੰ ਸਕਿੱਲ ਨਹੀਂ ਸਿਖਾਉਂਦਾ, ਬਲਕਿ ਤੁਹਾਨੂੰ ਰਟਣਾ ਸਿਖਾਉਂਦਾ ਹੈ। ਕਿਸੇ ਚੀਜ਼ ਦਾ ਤੁਸੀਂ ਜਿੰਨਾ ਜ਼ਿਆਦਾ ਰੱਟਾ ਮਾਰੋਗੇ, ਉਨੇ ਹੀ ਜ਼ਿਆਦਾ ਤੁਸੀਂ ਮਾਰਕਸ ਲੈ ਕੇ ਆਉਂਗੇ। ਇਹ ਚੀਜ਼ ਇੱਥੇ ਸਿਖਾਈ ਜਾਂਦੀ ਹੈ। ਕੰਪੀਟੀਸ਼ਨ ਦੇ ਮਾਮਲੇ ਦੇ ਵਿੱਚ ਜਿੰਨੇ ਜ਼ਿਆਦਾ ਨੰਬਰ ਲੈ ਕੇ ਤੁਸੀਂ ਅੱਗੇ ਰਹੋਗੇ, ਉਨੇ ਹੀ ਵਧੀਆ ਤੁਸੀਂ ਸਟੂਡੈਂਟ ਕਹਿਲਾਓਗੇ। ਜਦ ਕਿ ਅੱਜ ਦਾ ਜ਼ਮਾਨਾ ਅਜਿਹਾ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਰਟੀਆਂ ਰਟਾਈਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਕੰਮ ਨਹੀਂ ਆਉਂਦੀਆਂ। ਇਹੀ ਰਟਣ ਰਟਾਉਣ ਵਾਲੀਆਂ ਚੀਜ਼ਾਂ ਦੇ ਕਾਰਨ ਹੀ ਜਿਹੜਾ ਸਟੂਡੈਂਟ ਸੰਸਕ੍ਰਿਤ ਦੇ ਵਿੱਚੋਂ 95% ਨੰਬਰ ਲੈ ਕੇ ਪਾਸ ਹੁੰਦਾ ਹੈ, ਉਸ ਨੂੰ ਸੰਸਕ੍ਰਿਤ ਦਾ ਇੱਕ ਸੈਂਟੈਂਸ ਤੱਕ ਵੀ ਬਣਾਉਣਾ ਨਹੀਂ ਆਉਂਦਾ, ਤੇ ਨਾ ਹੀ 95% ਨੰਬਰ ਲਿਆਉਣ ਵਾਲਾ ਸਟੂਡੈਂਟ ਸੰਸਕ੍ਰਿਤ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਗੱਲ ਕਰ ਪਾਉਂਦਾ ਹੈ। ਜਿਨ੍ਹਾਂ ਬੱਚਿਆਂ ਨੂੰ ਫਸਟ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਇੰਗਲਿਸ਼ ਪੜ੍ਹਾਈ ਜਾਂਦੀ ਹੈ, ਤੁਸੀਂ ਉਹਨਾਂ ਨੂੰ ਵੀ ਧਿਆਨ ਦੇ ਨਾਲ ਕਦੇ ਦੇਖ ਕੇ ਦੇਖਿਓ, ਉਹਨਾਂ ਦੇ ਵਿੱਚੋਂ ਵੀ ਜ਼ਿਆਦਾਤਰ ਨੂੰ ਇੰਗਲਿਸ਼ ਦੇ ਵਿੱਚ ਗੱਲ ਕਰਨੀ ਤੱਕ ਨਹੀਂ ਆਉਂਦੀ। ਜੇਕਰ ਗੱਲ ਕਰੀਏ ਆਪਾਂ ਅਮਰੀਕਾ ਦੀ, ਤਾਂ ਉੱਥੇ ਬਿਨਾਂ ਸਿਖਾਏ ਹੀ ਬੱਚਾ ਕਿੰਨੀ ਵਧੀਆ ਇੰਗਲਿਸ਼ ਬੋਲ ਲੈਂਦਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਇੰਗਲਿਸ਼ ਹੀ ਉਹਨਾਂ ਦੀ ਮਾਂ ਬੋਲੀ ਹੈ, ਤੇ ਮਾਂ ਬੋਲੀ ਨੂੰ ਸਿੱਖਣ ਦੇ ਲਈ ਕਿਸੇ ਵੀ ਤਰ੍ਹਾਂ ਦੇ ਰੱਟੇ ਦੀ ਜ਼ਰੂਰਤ ਨਹੀਂ ਹੁੰਦੀ। ਮਾਂ ਬੋਲੀ ਹਰ ਇਨਸਾਨ ਆਪਣੀ, ਚਾਹੇ ਉਹ ਕਿੰਨੀ ਵੀ ਔਖੀ ਹੋਵੇ, ਸਿੱਖ ਜਾਂਦਾ ਹੈ। ਪਰ ਸਾਡੇ ਇੰਡੀਅਨ ਐਜੂਕੇਸ਼ਨ ਦੇ ਵਿੱਚ ਸਿਰਫ ਇੰਗਲਿਸ਼ ਲੈਂਗੁਏਜ ਨੂੰ ਹੀ ਹਮੇਸ਼ਾ ਤੋਂ ਪ੍ਰੈਫਰੈਂਸ ਦਿੱਤੀ ਜਾਂਦੀ ਹੈ। ਜਰਮਨ, ਰਸ਼ੀਅਨ, ਫ੍ਰੈਂਚ ਲੋਕਾਂ ਨੂੰ ਜੇਕਰ ਇੰਗਲਿਸ਼ ਨਹੀਂ ਆਉਂਦੀ ਤਾਂ that's okay, ਕੋਈ ਪ੍ਰੋਬਲਮ ਨਹੀਂ ਹੈ, ਪਰ ਜੇਕਰ ਕੋਈ ਇੰਡੀਅਨ ਬੰਦਾ ਇੰਗਲਿਸ਼ ਨਹੀਂ ਜਾਣਦਾ ਤਾਂ ਸਮਝੋ ਉਹ ਗਧਾ ਹੈ, ਡੱਫਰ ਹੈ, ਨਲਾਇਕ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇੰਡੀਆ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਇੰਗਲਿਸ਼ ਭਾਸ਼ਾ ਨੂੰ ਹੀ ਕਿਉਂ ਰੱਖਿਆ ਗਿਆ ਸੀ ਤੇ ਇੰਗਲਿਸ਼ ਨੂੰ ਹੀ ਇੰਨੀ ਜ਼ਿਆਦਾ ਤਵੱਜੋ ਕਿਉਂ ਦਿੱਤੀ ਜਾਂਦੀ ਹੈ?
ਕਿਸ ਨੇ ਇੰਡੀਅਨ ਐਜੂਕੇਸ਼ਨ ਸਿਸਟਮ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਕਿ ਇਸ ਸਿਸਟਮ ਤੋਂ ਪੜ੍ਹਨ ਵਾਲੇ ਬੱਚੇ ਸਹੀ ਜਵਾਬ ਦੇਣਾ ਤਾਂ ਜਾਣਦੇ ਹੋਣ, ਪਰ ਸਹੀ ਸਵਾਲ ਕਰਨਾ ਨਾ ਜਾਣਦੇ ਹੋਣ? ਤੇ ਤਿੰਨ ਅਜਿਹੀਆਂ ਪ੍ਰੋਬਲਮ ਨੇ ਜਿਹੜੀਆਂ ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਵੱਡੀਆਂ ਨੇ ਤੇ ਇਹਨਾਂ ਦੇ ਜੜ੍ਹਾਂ ਲੱਗੀਆਂ ਹੋਈਆਂ ਨੇ ਇਤਿਹਾਸ ਦੇ ਵਿੱਚ। ਇੰਡੀਆ ਦੇ ਉੱਪਰ ਜਦੋਂ ਅੰਗਰੇਜ਼ ਰਾਜ ਕਰਦੇ ਸਨ ਤਾਂ ਉਹਨਾਂ ਨੂੰ ਇੰਡੀਆ ਦੇ ਵਿੱਚ ਉਸ ਸਮੇਂ ਅਜਿਹੇ ਲੋਕ ਚਾਹੀਦੇ ਸਨ ਜਿਹੜੇ ਸਿਰਫ ਉਹਨਾਂ ਦੇ ਸਵਾਲ ਦਾ ਜਵਾਬ ਦੇਣ, ਅੱਗੇ ਤੋਂ ਕੋਈ ਸਵਾਲ ਨਾ ਕਰਨ, ਕਿਉਂਕਿ ਇਹਨਾਂ ਅੰਗਰੇਜ਼ਾਂ ਨੂੰ ਹਿੰਦੀ ਨਹੀਂ ਆਉਂਦੀ ਸੀ ਤੇ ਇੰਡੀਆ ਦੇ ਵਿੱਚ ਰਹਿ ਕੇ ਇੱਥੇ ਕੰਮਕਾਰ ਕਰਵਾਉਣ ਦੇ ਲਈ ਉਹਨਾਂ ਨੂੰ ਗੱਲਬਾਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀ ਇੰਡੀਅਨ ਲੋਕਾਂ ਦੇ ਨਾਲ। ਤੇ ਇਹ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਅੰਗਰੇਜ਼ਾਂ ਨੇ ਇੰਡੀਅਨ ਲੋਕਾਂ ਤੋਂ ਹਿੰਦੀ ਨਹੀਂ ਸਿੱਖੀ, ਬਲਕਿ ਉਹਨਾਂ ਨੂੰ ਆਪਣੀ ਲੈਂਗੁਏਜ ਅੰਗਰੇਜ਼ੀ ਸਿਖਾ ਦਿੱਤੀ। ਥਾਮਸ ਬ੍ਰੈਂਕਟਨ ਨੇ ਇੰਗਲਿਸ਼ ਐਜੂਕੇਸ਼ਨ ਐਕਟ 1835 ਦੇ ਵਿੱਚ ਪਾਸ ਕੀਤਾ ਸੀ, ਜਿਸ ਦੇ ਵਿੱਚ ਓਰੀਜਨਲ ਲੈਂਗੁਏਜ ਆਫ ਕਮਿਊਨੀਕੇਸ਼ਨ ਉਹਨਾਂ ਨੇ ਇੰਗਲਿਸ਼ ਰੱਖੀ ਸੀ। ਥਾਮਸ ਬ੍ਰੈਂਕਟਨ ਨੇ ਇੰਡੀਆ ਦੇ ਅੰਦਰ ਇੱਕ ਅਜਿਹਾ ਐਜੂਕੇਸ਼ਨ ਸਿਸਟਮ ਡਿਜ਼ਾਈਨ ਕੀਤਾ ਜਿਸ ਦੇ ਵਿੱਚ ਇੰਡੀਆ ਦੇ ਬੱਚੇ ਬਸ ਪੜ੍ਹਨ, ਪੜ੍ਹਨ ਤੋਂ ਬਾਅਦ ਬ੍ਰਿਟਿਸ਼ ਦੀ ਨੌਕਰੀ ਕਰਨ ਬਿਨਾਂ ਕੋਈ ਸਵਾਲ ਪੁੱਛੇ। ਤੇ ਇਹੀ ਮੈਂਟੈਲਿਟੀ ਸਦੀਆਂ ਤੋਂ ਸਾਡੇ ਦਿਮਾਗ ਦੇ ਉੱਪਰ ਥੋਪੀ ਜਾਂਦੀ ਆ ਰਹੀ ਹੈ। ਅੱਜ ਅਸੀਂ ਵੀ ਇਸ ਚੀਜ਼ ਦੇ ਉੱਪਰ ਵਿਸ਼ਵਾਸ ਕਰਨ ਲੱਗ ਗਏ ਹਾਂ ਕਿ ਇੰਗਲਿਸ਼ ਸਿਰਫ ਇੱਕ ਲੈਂਗੁਏਜ ਨਹੀਂ ਹੈ, ਬਲਕਿ ਇੱਕ ਕਲਾਸ ਹੈ। ਜੇਕਰ ਤੁਸੀਂ ਇੰਗਲਿਸ਼ ਦੇ ਵਿੱਚ ਗੱਲ ਕਰ ਰਹੇ ਹੋ, ਤੁਹਾਡੀ ਇੰਗਲਿਸ਼ ਬਹੁਤ ਜ਼ਿਆਦਾ ਫਲੂਐਂਟ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਇੱਕ ਬਹੁਤ ਜ਼ਿਆਦਾ ਐਜੂਕੇਟ ਪਰਸਨ ਹੋ। ਪਰ ਜੇਕਰ ਕੋਈ ਇਨਸਾਨ ਪੰਜਾਬੀ ਦੇ ਵਿੱਚ ਗੱਲ ਕਰਦਾ ਹੈ ਤਾਂ ਉਸ ਨੂੰ ਅਨਪੜ੍ਹ ਤੇ ਗਵਾਰ ਮੰਨਿਆ ਜਾਂਦਾ ਹੈ। ਤੇ ਇਹੀ ਕਾਰਨ ਹੈ ਸਾਡੇ ਇੰਨਾ ਜ਼ਿਆਦਾ ਅੱਜ ਪਿਛੜੇ ਹੋਣ ਦਾ। ਰਸ਼ੀਆ, ਚਾਈਨਾ, ਫਰਾਂਸ ਇਹ ਦੇਸ਼ ਆਪਣੇ ਖੁਦ ਦੀ ਲੈਂਗੁਏਜ ਨੂੰ ਵਰਤਦੇ ਨੇ ਤੇ ਉਹ ਦੇਸ਼ ਸਾਡੇ ਤੋਂ ਕਿੰਨੇ ਜ਼ਿਆਦਾ ਅੱਗੇ ਨੇ। ਇਹ ਦੇਸ਼ ਆਪਣੇ ਦੇਸ਼ ਦੇ ਅੰਦਰ ਆਪਣੀ ਹੀ ਲੈਂਗੁਏਜ ਨੂੰ ਪ੍ਰੈਫਰੈਂਸ ਦਿੰਦੇ ਨੇ ਤੇ ਉਸ ਦੇ ਵਿੱਚ ਹੀ ਅੱਗੇ ਤਰੱਕੀ ਕਰਦੇ ਨੇ। ਸਾਡੇ ਇੰਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਹਜੇ ਵੀ ਉਹ ਚੀਜ਼ਾਂ ਸਾਡੇ ਉੱਪਰ ਥੋਪੀਆਂ ਜਾ ਰਹੀਆਂ ਨੇ ਜਿਹੜੀਆਂ ਅੰਗਰੇਜ਼ ਸਾਡੇ ਉੱਪਰ ਥੋਪ ਕੇ ਗਏ ਸਨ ਜਾਂ ਥੋਪਣੀਆਂ ਚਾਹੁੰਦੇ ਸਨ। ਇਹੀ ਕਾਰਨ ਹੈ ਕਿ ਅੱਜ ਬੱਚਾ 12ਵੀਂ ਕਲਾਸ ਕਰਨ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਬਿਲਕੁਲ ਖਾਲੀ ਹੁੰਦਾ ਹੈ ਜਾਂ ਕੀ ਇਹ ਬਲੈਂਕ ਹੁੰਦਾ ਹੈ। ਇੱਥੇ ਤੱਕ ਵੀ ਬੱਚੇ ਨੂੰ ਆਈਡੀਆ ਨਹੀਂ ਹੁੰਦਾ ਕਿ ਉਸ ਨੇ ਜ਼ਿੰਦਗੀ ਦੇ ਵਿੱਚ ਅੱਗੇ ਕੀ ਕਰਨਾ ਹੈ। ਉਸ ਨੂੰ ਨਹੀਂ ਪਤਾ ਹੁੰਦਾ ਕਿ ਉਹ ਕੀ ਬਣਨਾ ਚਾਹੁੰਦਾ ਹੈ, ਉਹਦੇ ਅੰਦਰ ਕਿਹੜੀ ਸਕਿੱਲ ਹੈ, ਉਹਦੇ ਅੰਦਰ ਕਿਹੜੀ ਖਾਸੀਅਤ ਹੈ, ਕਿਉਂਕਿ ਆਪਣੀ ਸਟੂਡੈਂਟ ਲਾਈਫ ਦੇ 12 ਸਾਲਾਂ ਦੇ ਵਿੱਚ ਉਸ ਦੇ ਦਿਮਾਗ ਨੂੰ ਬਿਲਕੁਲ ਸੁੰਨ ਕਰਕੇ ਰੱਖਿਆ ਜਾਂਦਾ ਹੈ। ਉਹ ਸੋਚਣ ਸਮਝਣ ਦੇ ਲਾਇਕ ਹੀ ਨਹੀਂ ਹੁੰਦਾ। 12 ਸਾਲ ਦੀ ਪੜ੍ਹਾਈ ਦੇ ਵਿੱਚ ਉਸ ਦਾ ਜ਼ੋਰ ਲੱਗਿਆ ਹੁੰਦਾ ਹੈ ਸਿਰਫ ਤੇ ਸਿਰਫ ਰਟਣ ਦੇ ਉੱਪਰ। ਹੁਣ ਇੱਥੇ ਇਹ ਗੱਲ ਆਉਂਦੀ ਹੈ ਕਿ ਇਸ ਸਿਸਟਮ ਦੇ ਵਿੱਚ ਗਲਤੀ ਸਿਰਫ ਅੰਗਰੇਜ਼ਾਂ ਦੀ ਹੈ। ਹੁਣ ਇਹ ਤੁਸੀਂ ਆਪ ਸੋਚੋ ਕਿ ਜੇਕਰ ਕੋਈ ਇਨਸਾਨ ਤੁਹਾਨੂੰ ਟੋਏ ਦੇ ਵਿੱਚ ਛਾਲ ਮਾਰਨ ਨੂੰ ਕਹੇ ਤੇ ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਉਸ ਟੋਏ ਦੇ ਵਿੱਚ ਛਾਲ ਮਾਰਨੀ ਹੈ ਜਾਂ ਨਹੀਂ। ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜੀਆਂ ਜਿਹੜੀਆਂ ਕਮੀਆਂ ਨੇ, ਜੇਕਰ ਆਜ਼ਾਦੀ ਤੋਂ ਬਾਅਦ ਵੀ ਅਸੀਂ ਉਹਨਾਂ ਕਮੀਆਂ ਨੂੰ ਉਸ ਤਰ੍ਹਾਂ ਹੀ ਲੈ ਕੇ ਚੱਲ ਰਹੇ ਹਾਂ ਤਾਂ ਇਸ ਦਾ ਮਤਲਬ ਇਹ ਹੈ ਕਿ ਗਲਤੀ ਸਾਡੇ ਵਿੱਚ ਵੀ ਓਨੀ ਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੌਬ ਨੂੰ ਲੈ ਕੇ। ਜ਼ਿਆਦਾਤਰ ਲੋਕ ਜਿਹੜੇ ਇੰਡੀਆ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦਾ ਸਿਰਫ ਇੱਕੋ ਤੇ ਇੱਕ ਸੁਪਨਾ ਹੁੰਦਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਜਾਵੇ। ਤੇ ਸਟੂਡੈਂਟ 5 ਤੋਂ 6 ਸਾਲਾਂ ਤੱਕ ਤਿਆਰੀ ਕਰਦੇ ਨੇ ਇੱਕ ਗਵਰਨਮੈਂਟ ਜੌਬ ਪਾਉਣ ਦੇ ਲਈ, ਉਸ ਦਾ ਪੇਪਰ ਕਰੈਕ ਕਰਨ ਦੇ ਲਈ। ਜਦੋਂ ਇਹਨਾਂ ਸਟੂਡੈਂਟ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਗਵਰਨਮੈਂਟ ਜੌਬ ਨੂੰ ਇੰਨੀ ਜ਼ਿਆਦਾ ਤਵੱਜੋ ਕਿਉਂ ਦਿੰਦੇ ਹੋ, ਤਾਂ ਅੱਗੇ ਇਹ ਸਟੂਡੈਂਟ ਦਾ ਜਵਾਬ ਹੁੰਦਾ ਹੈ ਕਿ ਗਵਰਨਮੈਂਟ ਜੌਬ ਦੇ ਵਿੱਚ ਸਿਕਿਉਰਿਟੀ ਹੈ ਪੂਰੀ ਜ਼ਿੰਦਗੀ ਭਰ ਦੀ। ਤੇ ਅੱਗੇ ਇਹਨਾਂ ਦਾ ਜਵਾਬ ਹੁੰਦਾ ਹੈ ਕਿ ਗਵਰਨਮੈਂਟ ਸੈਕਟਰ ਦੇ ਵਿੱਚ ਇੱਕ ਵਾਰ ਜੇਕਰ ਕਿਸੇ ਦੀ ਨੌਕਰੀ ਲੱਗ ਜਾਵੇ ਤਾਂ ਫਿਰ ਇੱਧਰਲੀ ਦੁਨੀਆ ਇੱਧਰ ਚਲੀ ਜਾਵੇ, ਤੁਹਾਡੀ ਨੌਕਰੀ ਕਿਤੇ ਨਹੀਂ ਜਾਵੇਗੀ ਤੇ ਤੁਹਾਡੀ ਪੂਰੀ ਜ਼ਿੰਦਗੀ ਮਜ਼ੇ ਮਜ਼ੇ ਨਾਲ ਨਿਕਲੇਗੀ।
ਇਹ ਐਟੀਟਿਊਡ ਡਿਵੈਲਪ ਕੀਤਾ ਹੈ ਜੀ ਸਾਡੇ Indian Education System ਨੇ। ਪਰ ਇੱਥੇ ਸਟੂਡੈਂਟ ਦੇ ਕੋਲ ਕੌਨਫੀਡੈਂਸ ਹੀ ਨਹੀਂ ਹੈ ਕਿ ਜੇਕਰ ਮੇਰੇ ਕੋਲ ਸਕਿੱਲ ਹੋਵੇਗਾ, ਮੇਰੇ ਕੋਲ ਨੌਲੇਜ ਹੋਵੇਗੀ, ਮੇਰੇ ਕੋਲ ਚਾਹੇ ਨੌਕਰੀ ਚਲੀ ਵੀ ਜਾਵੇ, ਮੈਂ ਇਸ ਤੋਂ ਵਧੀਆ ਨੌਕਰੀ ਲੈ ਲੂੰਗਾ। ਇਹ ਜੌਬ ਨੂੰ ਮੇਰੀ ਜ਼ਰੂਰਤ ਹੈ, ਮੈਨੂੰ ਇਸ ਜੌਬ ਦੀ ਜ਼ਰੂਰਤ ਨਹੀਂ, ਮੈਂ ਮਿਹਨਤ ਕਰਕੇ ਜਾਂ ਮੇਰੇ ਕੋਲ ਇੰਨੀ ਸਕਿੱਲ ਹੈ, ਮੈਂ ਹੋਰ ਜੌਬ ਪਾ ਲੂੰਗਾ ਅੱਗੇ ਜਾ ਕੇ। ਪਰ ਸਟੂਡੈਂਟ ਦੇ ਮਨ ਦੇ ਵਿੱਚ ਇਹ ਗੱਲ ਬਿਠਾਈ ਜਾਂਦੀ ਹੈ, ਨਾ ਤਾਂ ਮੇਰੇ ਕੋਲ ਕੋਈ ਸਕਿੱਲ ਹੈ ਤੇ ਨਾ ਹੀ ਮੇਰੇ ਕੋਲ ਕੋਈ ਖਾਸੀਅਤ ਹੈ, ਜੇਕਰ ਇਹ ਜੌਬ ਮੇਰੇ ਕੋਲ ਚਲੀ ਗਈ ਤਾਂ ਮੈਨੂੰ ਦੁਨੀਆ ਦੇ ਵਿੱਚ ਕੋਈ ਹੋਰ ਦੂਜੀ ਜੌਬ ਮਿਲੇਗੀ ਹੀ ਨਹੀਂ। ਇਸ ਕਰਕੇ ਮੈਨੂੰ ਕਿਸੇ ਵੀ ਹਾਲਤ ਦੇ ਵਿੱਚ ਜੀ ਜਾਨ ਲਗਾ ਕੇ ਤੇ ਲੋਕਾਂ ਦੀਆਂ ਗਾਲਾਂ ਸੁਣ ਕੇ ਵੀ ਸਰਕਾਰੀ ਨੌਕਰੀ ਕਰਨੀ ਹੈ। ਤੇ ਇੰਡੀਆ ਦੇ ਵਿੱਚ ਗਵਰਨਮੈਂਟ ਜੌਬ ਨੂੰ ਇੱਕ ਬਹੁਤ ਵੱਡਾ ਸਟੇਟਸ ਸਿੰਬਲ ਵੀ ਸਮਝਿਆ ਜਾਂਦਾ ਹੈ ਕਿ ਇਸ ਬੰਦੇ ਦੀ ਗਵਰਨਮੈਂਟ ਦੇ ਵਿੱਚ ਜੌਬ ਲੱਗ ਗਈ ਹੈ ਜਾਂ ਸਰਕਾਰੀ ਨੌਕਰੀ ਲੱਗ ਗਈ ਹੈ, ਹੁਣ ਬਸ ਇਸ ਦੇ ਨਜ਼ਾਰੇ ਹੀ ਨੇ। ਐਜੂਕੇਸ਼ਨ ਸਿਸਟਮ ਦੇ ਵਿੱਚ ਗੱਲ ਕਰਦਿਆਂ ਕਰਦਿਆਂ ਇਹ ਸਰਕਾਰੀ ਨੌਕਰੀ ਵਾਲਾ ਪੁਆਇੰਟ ਮੈਂ ਇਸ ਕਰਕੇ ਰੱਖਿਆ ਹੈ ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ ਇੰਡੀਆ ਦੇ ਵਿੱਚ ਇੱਕ ਘਟਨਾ ਘਟੀ ਸੀ ਕਿ ਇੰਡੀਆ ਦੇ ਵਿੱਚ PhD ਕਰਨ ਵਾਲੇ ਜਿਹੜੇ ਡਾਕਟਰੇਟ ਹੁੰਦੇ ਨੇ, PhD ਕਰਨ ਤੋਂ ਬਾਅਦ ਉਹਨਾਂ ਨੇ ਗਵਰਨਮੈਂਟ ਸਵੀਪਰ ਦੀ ਪੋਸਟ ਦੇ ਲਈ ਪੇਪਰ ਭਰੇ ਸਨ, ਯਾਨੀ ਕਿ PhD ਕਰਨ ਵਾਲਿਆਂ ਨੇ ਸਰਕਾਰੀ ਚਪੜਾਸੀ ਦੀ ਨੌਕਰੀ ਦੇ ਲਈ ਪੇਪਰ ਭਰੇ ਸਨ। ਹੁਣ ਤੁਸੀਂ ਆਪ ਸੋਚੋ ਕਿ ਇੰਡੀਆ ਦੇ ਵਿੱਚ PhD ਕਰਨ ਵਾਲੇ ਇਨਸਾਨ ਦੇ ਕੋਲ ਵੀ ਇੰਨਾ ਜ਼ਿਆਦਾ ਕੌਨਫੀਡੈਂਸ ਨਹੀਂ ਹੈ ਕਿ ਉਸ ਨੂੰ ਆਪਣੀ ਸਕਿੱਲ ਦੇ ਦਮ ਤੇ ਕੋਈ ਜੌਬ ਮਿਲ ਜਾਵੇਗੀ। ਉਹ ਇੰਨਾ ਜ਼ਿਆਦਾ ਪੜ੍ਹ ਲਿਖਣ ਤੋਂ ਬਾਅਦ ਵੀ ਚਪੜਾਸੀ ਬਣਨ ਦੇ ਲਈ ਤਿਆਰ ਹੈ। ਉਸ ਨੂੰ ਹਰ ਹਾਲਤ ਦੇ ਵਿੱਚ ਸਿਰਫ ਤੇ ਸਿਰਫ ਬਸ ਸਰਕਾਰੀ ਨੌਕਰੀ ਚਾਹੀਦੀ ਹੈ। ਜੇਕਰ ਮੈਂ ਪ੍ਰਾਈਵੇਟ ਨੌਕਰੀ ਦੀ ਗੱਲ ਕਰਾਂ ਤਾਂ ਉੱਥੇ ਵੀ ਸੇਮ ਸਿਸਟਮ ਹੈ। ਉੱਥੇ ਵੀ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕ ਆਪਣੇ ਤੋਂ ਘੱਟ ਪੜ੍ਹੇ ਹੋਏ ਇਨਸਾਨ ਦੇ ਥੱਲੇ ਕੰਮ ਕਰਦੇ ਨੇ। ਤਾਂ ਹੁਣ ਤੁਸੀਂ ਆਪ ਇਹ ਚੀਜ਼ ਨੂੰ ਸੋਚੋ ਕਿ ਜਿਹੜੇ ਲੋਕ Indian Education System ਦੇ ਵਿੱਚ ਫਿੱਟ ਨਹੀਂ ਹੋਏ ਸਨ, ਉਹਨਾਂ ਨੇ ਆਪਣੇ ਬਿਜ਼ਨਸ ਖੋਲ੍ਹ ਲਏ, ਤੇ ਜਿਹੜੇ ਲੋਕ ਦਿਨ ਭਰ ਰਾਤ ਰੱਟਾ ਲਾ ਕੇ ਪੜ੍ਹਾਈਆਂ ਕਰਦੇ ਰਹੇ, ਮਾਰਕਸ ਲਿਆਉਂਦੇ ਰਹੇ, ਤੇ ਉਹ ਇਹਨਾਂ ਦੇ ਥੱਲੇ ਹੁਣ ਜੌਬ ਕਰਦੇ ਨੇ। ਇੱਕ ਅਜਿਹਾ ਇਨਸਾਨ ਜਿਹੜਾ ਆਪਣੀ ਜ਼ਿੰਦਗੀ ਲਗਾ ਦਿੰਦਾ ਹੈ IPS ਦੀ ਤਿਆਰੀ ਕਰਨ ਦੇ ਵਿੱਚ, ਜਦੋਂ ਉਹ IPS ਨੂੰ ਕਰੈਕ ਕਰਕੇ ਇੱਕ ਆਫੀਸਰ ਬਣ ਜਾਂਦਾ ਹੈ ਤਾਂ ਉਹ ਵੀ ਦੋਨੇ ਹੱਥ ਜੋੜ ਕੇ ਖੜਦਾ ਹੈ ਸਾਡੇ ਦੇਸ਼ ਦੇ ਅਨਪੜ੍ਹ ਨੇਤਾ ਦੇ ਅੱਗੇ। ਇਹ IPS officer ਅਜਿਹੇ ਅਨਪੜ੍ਹ ਨੇਤਾਵਾਂ ਤੋਂ ਆਰਡਰ ਲੈਂਦਾ ਹੈ ਜਿਨ੍ਹਾਂ ਨੇ ਕਦੇ 10ਵੀਂ ਤੱਕ ਪਾਸ ਨਹੀਂ ਕੀਤੀ ਸੀ ਤੇ ਨਾ ਹੀ ਇਹਨਾਂ ਨੇ ਜਵਾਕਾਂ ਨੇ 10ਵੀਂ ਪਾਸ ਕੀਤੀ ਹੈ। ਇਹ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਸਾਨੂੰ ਇੱਕ ਚੀਜ਼ ਹੀ ਸਮਝ ਆਉਂਦੀ ਹੈ ਕਿ ਸਾਨੂੰ ਬਚਪਨ ਤੋਂ ਲੈ ਕੇ ਜਵਾਨੀ ਤੱਕ ਸਿਰਫ ਗਲਤ ਰਾਹ ਦੇ ਉੱਪਰ ਹੀ ਚਲਾਇਆ ਗਿਆ ਹੈ। ਸਾਡੀ ਸੋਚ ਹੀ ਸਿਰਫ ਤੇ ਸਿਰਫ ਨੌਕਰ ਬਣਾਉਣ ਵਾਲੀ ਕਰ ਦਿੱਤੀ ਗਈ ਹੈ। ਇਸ ਤਰ੍ਹਾਂ ਦੇ ਐਜੂਕੇਸ਼ਨ ਸਿਸਟਮ ਤੋਂ ਨਿਕਲਣ ਤੋਂ ਬਾਅਦ ਸਟੂਡੈਂਟ ਤੋਂ ਉਮੀਦਾਂ ਕੀਤੀਆਂ ਜਾਂਦੀਆਂ ਨੇ ਕਿ ਉਹ ਇੰਡੀਆ ਦੇ ਅੰਦਰ ਵੱਡੀਆਂ ਵੱਡੀਆਂ ਕੰਪਨੀਆਂ ਖੋਲ੍ਹਣਗੇ, ਪਰ ਹਕੀਕਤ ਇਹ ਹੈ ਕਿ ਇੰਨਾ ਜ਼ਿਆਦਾ ਪੜ੍ਹ ਲਿਖਣ ਤੋਂ ਬਾਅਦ ਵੀ ਸਾਡੇ ਦੇਸ਼ ਦਾ ਨੌਜਵਾਨ ਬੇਰੁਜ਼ਗਾਰ ਘੁੰਮ ਰਿਹਾ ਹੁੰਦਾ ਹੈ। ਇਹ ਖੁਦ ਨਹੀਂ ਜਾਣਦਾ ਕਿ ਉਸ ਦੇ ਕੋਲ ਕੀ ਖਾਸੀਅਤ ਹੈ, ਉਹ ਕਿਹੜੇ ਕੰਮ ਦੇ ਵਿੱਚ ਵਧੀਆ ਹੈ, ਕਿਉਂਕਿ ਇਹ ਸਟੂਡੈਂਟ ਨੇ ਆਪਣੀ ਜ਼ਿੰਦਗੀ ਦੇ 12 ਸਾਲ ਸਿਰਫ ਰਟਣ ਦੇ ਵਿੱਚ ਅਤੇ ਅੰਗਰੇਜ਼ੀ ਨੂੰ ਪੜ੍ਹਨ ਦੇ ਵਿੱਚ ਹੀ ਲੰਘਾ ਦਿੱਤੇ ਨੇ। ਇਹ ਸਟੂਡੈਂਟ ਨੇ 12 ਸਾਲ ਅਜਿਹੇ ਕੈਮੀਕਲ ਰਿਐਕਸ਼ਨ ਤੇ ਮੈਥ ਦੇ ਅਜਿਹੇ ਫਾਰਮੂਲੇ ਯਾਦ ਕੀਤੇ ਨੇ ਜਿਹੜੇ ਇਸ ਦੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਕੰਮ ਨਹੀਂ ਆਉਣ ਵਾਲੇ। ਇੱਥੇ ਅਸੀਂ ਅੰਗਰੇਜ਼ਾਂ ਨੂੰ ਵੀ ਬਲੇਮ ਨਹੀਂ ਕਰ ਸਕਦੇ, ਉਹਨਾਂ ਨੇ ਤਾਂ ਜਿਹੜਾ ਕੁਝ ਕਰਨਾ ਸੀ ਉਹ ਕਰਕੇ ਅੱਗੇ ਚਲੇ ਗਏ, ਪਰ ਇੱਥੇ ਗਲਤੀ ਸਾਡੀ ਹੈ ਕਿ ਅਸੀਂ ਅੱਜ ਤੱਕ ਉਸ ਐਜੂਕੇਸ਼ਨ ਸਿਸਟਮ ਨੂੰ ਬਦਲਿਆ ਹੀ ਨਹੀਂ। ਬਿਲਕੁਲ ਅਸੀਂ ਅੰਗਰੇਜ਼ਾਂ ਦੇ ਹਿਸਾਬ ਦੇ ਨਾਲ ਅੱਜ ਤੱਕ ਚੱਲਦੇ ਆ ਰਹੇ ਹਾਂ। ਸਾਡੀ ਸੁਸਾਇਟੀ ਨੇ ਸਿਰਫ ਉਹਨਾਂ ਸਟੂਡੈਂਟ ਨੂੰ ਹੀ ਵਧੀਆ ਮੰਨਿਆ ਜਿਨ੍ਹਾਂ ਨੇ ਰੱਟਾ ਲਗਾ ਕੇ 99% ਨੰਬਰ ਲਏ, ਤੇ ਉਹੀ ਸਟੂਡੈਂਟ ਨੂੰ ਜਾਂ ਉਹੀ ਇਨਸਾਨ ਨੂੰ ਵਧੀਆ ਸਮਝਿਆ ਗਿਆ ਜਾਂ ਪੜ੍ਹਿਆ ਲਿਖਿਆ ਸਮਝਿਆ ਗਿਆ ਜਿਹੜਾ ਅੰਗਰੇਜ਼ੀ ਦੇ ਵਿੱਚ ਗੱਲ ਕਰਦਾ ਹੋਵੇ। ਤੇ ਅਸੀਂ ਉਹ ਲੋਕਾਂ ਨੂੰ ਬਹੁਤ ਵਧੀਆ ਸਮਝਦੇ ਹਾਂ ਜਿਨ੍ਹਾਂ ਨੇ 5-6 ਸਾਲ ਮਿਹਨਤ ਕੀਤੀ ਗਵਰਨਮੈਂਟ ਜੌਬ ਦੇ ਲਈ, ਇਸ ਤੋਂ ਬਾਅਦ ਉਸ ਜੌਬ ਦੇ ਉੱਪਰ ਲੱਗ ਵੀ ਗਏ। ਤੇ ਜਿਨ੍ਹਾਂ ਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਤੇ ਜਿਹੜੇ ਘੱਟ ਪੜ੍ਹੇ ਲਿਖੇ ਨੇ, ਉਹਨਾਂ ਦੇ ਕੋਲ ਕੋਈ ਸਕਿੱਲ ਨਹੀਂ ਹੋ ਸਕਦੀ ਤੇ ਉਹਨਾਂ ਦੇ ਕੋਲ ਕੋਈ ਵੈਲਿਊ ਨਹੀਂ ਹੋ ਸਕਦੀ। ਇਹ ਚੀਜ਼ਾਂ ਸਾਨੂੰ ਸਿਖਾਈਆਂ ਗਈਆਂ ਨੇ ਤੇ ਘੱਟ ਪੜ੍ਹੇ ਲਿਖੇ ਇਨਸਾਨ ਨੂੰ ਨਾ ਹੀ ਇੱਜ਼ਤ ਦਿੱਤੀ ਜਾਂਦੀ ਹੈ। ਇਹ ਸੀ ਜੀ Indian Education System ਦੇ ਬਾਰੇ ਇੱਕ ਵੀਡੀਓ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।